ਜਿੱਥੇ ਕੋਈ ਟ੍ਰੈਫਿਕ ਦੀ ਵਾਇਲੇਸ਼ਨ ਕਰਦਾ ਹੈ, ਉਹਦੇ ਆਪਾਂ ਕਾਨੂੰਨ ਅਨੁਸਾਰ ਨਿਯਮਾਂ ਦੇ ਹਿਸਾਬ ਨਾਲ ਉਹਦੇ ਅਸੀਂ ਚਲਾਨ ਜਿਹੜੇ ਆ ਉਹ ਕੱਟੀਦਾ। ਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਸਖਤ ਹਦਾਇਤਾਂ ਨੇ ਵੀ ਸ਼ਹਿਰ ਦੇ ਵਿੱਚ ਕਿਤੇ ਵੀ ਟ੍ਰੈਫਿਕ ਦੀ ਵਾਇਲੇਸ਼ਨ ਨਹੀਂ ਹੋਣੀ ਚਾਹੀਦੀ, ਕਿਤੇ ਜਾਮ ਨਹੀਂ ਲੱਗਣਾ ਚਾਹੀਦਾ। ਉਸ ਅਨੁਸਾਰ ਜਿਹੜੇ ਆ ਇਹ ਨਾਕੇ ਜਿਹੜੇ ਆ ਲਗਾਏ ਗਏ। ਜਿਹੜਾ ਪਬਲਿਕ ਦਾ ਆਮ ਨਾ ਇੱਕ ਐਲੀਗੇਸ਼ਨ ਹੁੰਦਾ ਸੀ ਤੇ ਇੱਕ ਬਹਾਨਾ ਵੀ ਹੁੰਦਾ ਸੀ ਵੀ ਤੁਸੀਂ ਕਿਹੜੀ ਇੱਥੇ ਪੀਲੀ ਲਾਈਨ ਲਵਾਈ ਹੈ, ਅਸੀਂ ਕਿੱਥੇ ਗੱਡੀਆਂ ਖੜੀਆਂ ਕਰੀਏ। ਹੁਣ ਤੇ ਕਮੇਟੀ ਵਾਲਿਆਂ ਨੇ ਤੇ ਡੀਸੀ ਸਾਹਿਬ ਦੇ ਹੁਕਮਾਂ ਨਾਲ ਜਿਹੜੀ ਪੀਲੀ ਲਾਈਨ ਵੀ ਲੱਗ ਗਈ ਹੈ ਤੇ ਪਤਾ ਹੈ ਵੀ ਜਿਹੜੀ ਯੈਲੋ ਲਾਈਨ ਆ, ਇਹਦੇ ਅੰਦਰ ਜਿਹੜੀ ਹੈ ਅਸੀਂ ਗੱਡੀ ਖੜੀ ਕਰਾਂਗੇ ਤੇ ਉਹਦਾ ਚਲਾਨ ਹੈ। ਇਹ ਜੀ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਦਿੱਤਿਆ ਜੀ ਦੇ ਹੁਕਮਾਂ ਅਨੁਸਾਰ ਜਿਹੜੇ ਆ ਇਹ ਰੋਜ਼ ਹੀ ਸੜਕ ਚੌਂਕ ਦੇ ਵਿੱਚ ਜਿਹੜੇ ਆਪਾਂ ਸਾਡੇ ਜਵਾਨ ਖੜੇ ਹੁੰਦੇ ਆ, ਜਿੱਥੇ ਕੋਈ ਟ੍ਰੈਫਿਕ ਦੀ ਵਾਇਲੇਸ਼ਨ ਕਰਦਾ ਹੈ, ਉਹਦੇ ਆਪਾਂ ਕਾਨੂੰਨ ਅਨੁਸਾਰ ਨਿਯਮਾਂ ਦੇ ਹਿਸਾਬ ਨਾਲ ਉਹਦੇ ਅਸੀਂ ਚਲਾਨ ਜਿਹੜੇ ਆ ਉਹ ਕੱਟੀਦਾ। ਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਸਖਤ ਹਦਾਇਤਾਂ ਨੇ ਵੀ ਸ਼ਹਿਰ ਦੇ ਵਿੱਚ ਕਿਤੇ ਵੀ ਟ੍ਰੈਫਿਕ ਦੀ ਵਾਇਲੇਸ਼ਨ ਨਹੀਂ ਹੋਣੀ ਚਾਹੀਦੀ, ਕਿਤੇ ਜਾਮ ਨਹੀਂ ਲੱਗਣਾ ਚਾਹੀਦਾ। ਉਸ ਅਨੁਸਾਰ ਜਿਹੜੇ ਆ ਇਹ ਨਾਕੇ ਜਿਹੜੇ ਆ ਲਗਾਏ ਗਏ। ਉਹਨਾਂ ਨੂੰ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਵੀ ਪਹਿਲਾਂ ਤੇ ਇਹਨਾਂ ਦਾ ਜਿਹੜਾ ਪਬਲਿਕ ਦਾ ਆਮ ਨਾ ਇੱਕ ਐਲੀਗੇਸ਼ਨ ਹੁੰਦਾ ਸੀ ਤੇ ਇੱਕ ਬਹਾਨਾ ਵੀ ਹੁੰਦਾ ਸੀ ਵੀ ਤੁਸੀਂ ਕਿਹੜੀ ਇੱਥੇ ਪੀਲੀ ਲਾਈਨ ਲਵਾਈ ਹੈ, ਅਸੀਂ ਕਿੱਥੇ ਗੱਡੀਆਂ ਖੜੀਆਂ ਕਰੀਏ। ਹੁਣ ਤੇ ਕਮੇਟੀ ਵਾਲਿਆਂ ਨੇ ਤੇ ਡੀਸੀ ਸਾਹਿਬ ਦੇ ਹੁਕਮਾਂ ਨਾਲ ਜਿਹੜੀ ਪੀਲੀ ਲਾਈਨ ਵੀ ਲੱਗ ਗਈ ਹੈ ਤੇ ਪਤਾ ਹੈ ਵੀ ਜਿਹੜੀ ਯੈਲੋ ਲਾਈਨ ਆ, ਇਹਦੇ ਅੰਦਰ ਜਿਹੜੀ ਹੈ ਅਸੀਂ ਗੱਡੀ ਖੜੀ ਕਰਾਂਗੇ ਤੇ ਉਹਦਾ ਚਲਾਨ ਹੈ। ਤੇ ਇਸ ਕਰਕੇ ਜਿਹੜੀਆਂ ਯੈਲੋ ਲਾਈਨ ਦੇ ਅੰਦਰ ਗੱਡੀਆਂ ਖੜੀਆਂ ਸੀ, ਉਹਨਾਂ ਦਾ ਅਸੀਂ ਆਨਲਾਈਨ ਚਲਾਨ ਕੀਤੇ ਆ। ਟੋ ਵਾਲੀ ਮਸ਼ੀਨ ਤੇ ਚਲੋ ਸਾਡੇ ਕੋਲ ਹੈ ਨਹੀਂ, ਤੇ ਵਾਰਨਿੰਗ ਤੇ ਇਹਨਾਂ ਨੂੰ ਬੜੀ ਵਾਰੀ ਦਿੱਤੀ ਹੈ, ਅਸੀਂ ਵਾਰਨਿੰਗ ਦਿੱਤੀ ਹੈ, ਉਸ ਤੋਂ ਬਾਅਦ ਹੀ ਆ ਯੈਲੋ ਲਾਈਨ ਲੱਗੀ ਹੈ ਤੇ ਹੁਣ ਇਹਨਾਂ ਨੂੰ ਲਾਈਨ ਵੀ ਨਹੀਂ ਲੱਭਦੀ।
ਤੇ ਲੱਗਦਾ ਨਹੀਂ ਕਿ ਦੁਕਾਨਦਾਰਾਂ ਨੂੰ ਚਾਹੀਦਾ ਖੁਦ ਵੀ ਜਿਹੜੀਆਂ ਗੱਡੀਆਂ ਨੂੰ ਆਪ ਸਹੀ ਤਰੀਕੇ ਨਾਲ ਲਵਾਉਣ?
ਇਹ ਜ਼ਿਆਦਾ ਜਿਹਦਾ ਮਤਲਬ ਰਸ਼ ਹੈਗਾ ਇਹ ਚੌਂਕਾਂ ਦੇ ਵਿੱਚ, ਹਨੂੰਮਾਨ ਚੌਂਕ ਹੋ ਗਿਆ, ਬਾਟਾ ਚੌਂਕ ਹੋ ਗਿਆ, ਆਪਣਾ ਪੁਰਾਣੀ ਸਬਜ਼ੀ ਮੰਡੀ ਚੌਂਕ ਹੋ ਗਿਆ, ਡਾਕਖਾਨਾ ਚੌਂਕ ਹੋ ਗਿਆ, ਕਮੇਟੀ ਘਰ ਚੌਂਕ ਹੋ ਗਿਆ। ਇੱਥੇ ਦੁਕਾਨਦਾਰਾਂ ਨੂੰ ਵੀ ਚਾਹੀਦਾ ਵੀ ਆਪਣੇ ਅੱਗੇ ਜਿਹੜਾ ਇਹਨਾਂ ਨੇ ਰੇਹੜੀਆਂ ਰੂੜੀਆਂ ਜ਼ਿਆਦਾ ਲਵਾਈਆਂ ਨੇ, ਉਹਦੇ ਕਰਕੇ ਫਿਰ ਗੱਡੀਆਂ ਖੜੀਆਂ ਕਰਨ ਵਾਲਿਆਂ ਨੂੰ ਵੀ ਮੁਸ਼ਕਲ ਆਉਂਦੀ ਹੈ। ਤੇ
ਹੁਣ ਤੱਕ ਕਿੰਨੇ ਚਲਾਨ ਕੀਤੇ ਗਏ?
ਚਲਾਨ ਤੇ ਮਤਲਬ ਚਲਾਨ ਕਰਨਾ ਸਾਡਾ ਕੋਈ ਮਕਸਦ ਨਹੀਂ ਹੈ ਵੀ ਅਸੀਂ ਇਹ ਚਲਾਨ ਹੀ ਕਰਨੇ ਆ। ਅਸੀਂ ਦੀ ਤੇ ਜਿਹੜਾ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਹੈ, ਜਿਹੜਾ ਟ੍ਰੈਫਿਕ ਦੀ ਵਾਇਲੇਸ਼ਨ ਕਰਦਾ ਹੈ ਉਹਦੇ ਅਸੀਂ ਚਲਾਨ ਕੱਟੀਦਾ। ਜਿਹੜਾ ਮਤਲਬ ਗਲਤ ਪਾਰਕਿੰਗ ਕਰਦਾ ਹੈ, ਵਿਦਆਊਟ ਨੰਬਰ ਹੈ, ਟ੍ਰਿਪਲਿੰਗ ਹੈ, ਬੁਲਟ ਪਟਾਕੇ ਮਾਰਦੇ ਆ, ਉਹਨਾਂ ਦੇ ਅਸੀਂ ਚਲਾਨ ਕਰੀਦਾ। ਨਾ ਹੁਣ ਇੱਥੇ ਜਿੰਨੇ ਬੈਂਕ ਨੇ ਸਾਰੇ ਰੋਡ ਦੇ ਉੱਤੇ ਨੇ, ਬੈਂਕਾਂ ਵਾਲਿਆਂ ਦੀ ਕੋਈ ਪਾਰਕਿੰਗ ਨਹੀਂ। ਜਿਹੜੇ ਮਾਲ ਨੇ ਜਿਹੜੇ ਵੱਡੇ ਵੱਡੇ ਖੁੱਲੇ ਆ, ਆਪਣਾ ਜਿਹੜੇ ਦੁਕਾਨਦਾਰਾਂ ਨੇ ਖੋਲ੍ਹੇ ਆ, ਕੱਪੜਿਆਂ ਦੇ ਸ਼ੋਰੂਮ ਹੈ ਜਾਂ ਕੋਈ ਵੀ ਹੈ, ਇਹਨਾਂ ਦੀ ਕੋਈ ਪਾਰਕਿੰਗ ਨਹੀਂ। ਇਹ ਵੀ ਪ੍ਰਸ਼ਾਸਨ ਕਰੇ, ਈਓ ਸਾਹਿਬ ਕਰਨ ਇਹਦੇ ਤੇ ਕਾਰਵਾਈ ਜਿਹੜੀ ਆ, ਇਹਨਾਂ ਦੇ ਤੇ ਚਲਾਨ ਉਹੀ ਕੱਟ ਸਕਦੇ ਨੇ ਰੇਹੜੀਆਂ ਰੂੜੀਆਂ ਦੇ, ਅਸੀਂ ਤੇ ਵਹੀਕਲਾਂ ਦੇ ਕੱਟਦੇ ਆ।